ਅਦਾਕਾਰ ਤਾਨੀਆ ਦੇ ਪਿਤਾ ਤੇ ਜਾਨਲੇਵਾ ਹਮਲਾ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ ਤੇ ਤੁਸੀਂ ਦੇਖ ਰਹੇ ਹੋ Punjabi Link Media. ਦੱਸ ਦਈਏ ਕਿ ਕੱਲ ਤਕਰੀਬਨ ਦੁਪਹਿਰ ਇੱਕ ਸਵਾ ਇੱਕ ਦੇ ਕਰੀਬ ਡਾਕਟਰ ਅਨਿਲ ਕੰਬੋਜ ਤੇ ਜਾਨਲੇਵਾ ਹਮਲਾ ਹੋਇਆ। ਦੱਸ ਦਈਏ ਕਿ doctor Anil Kamboj Harbans nursing home ਚਲਾ ਰਹੇ ਸੀ, ਜੋ ਕਿ ਕੋਟ ਈਸੇ ਖਾਂ, ਮੋਗਾ ਦੇ ਕੋਟ ਈਸੇ ਖਾਂ ਵਿਖੇ ਸਥਿਤ ਸੀ। ਉਸ ਦੌਰਾਨ ਉਹਨਾਂ ਕੋਲ ਦੋ ਅਣਪਛਾਤੇ ਵਿਅਕਤੀ ਆਉਂਦੇ ਨੇ, ਜੋ ਕਿ ਇੱਕ ਮਰੀਜ਼ ਦੇ ਰੂਪ ਵਿੱਚ ਆਉਂਦੇ ਨੇ। ਉਹਨਾਂ ਨੂੰ ਆ ਕੇ ਉਹਨਾਂ ਤੋਂ ਆ ਕੇ ਦਵਾਈ ਲੈਂਦੇ ਨੇ ਤੇ ਦਵਾਈ ਲੈਣ ਤੋਂ ਉਪਰੰਤ ਮੌਕੇ ਦੀ ਤਲਾਸ਼ ਕਰਦੇ ਨੇ। ਜਿੱਦਾਂ ਹੀ ਉਹਨਾਂ ਨੂੰ ਮੌਕਾ ਮਿਲਦਾ ਹੈ, ਉਹ ਡਾਕਟਰ ਤੇ ਗੋਲੀਆਂ ਨਿਛਾਵਰ ਕਰ ਦਿੰਦੇ ਨੇ। ਉਸ ਸਮੇਂ ਡਾਕਟਰ ਨੂੰ ਦੋ ਤੋਂ ਤਿੰਨ ਗੋਲੀਆਂ ਲੱਗਦੀਆਂ ਨੇ, ਜਿਸ ਦਾ ਕਰਕੇ ਡਾਕਟਰ ਅਨਿਲ ਕੰਬੋਜ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਨੇ ਤੇ ਉਹ ਮੋਗਾ ਦੇ ਮੈਡੀਸਿਟੀ ਵਿਖੇ ਦਾਖਲ ਕਰਵਾਏ ਜਾਂਦੇ ਨੇ, ਜਿਸ ਦੇ ਦੌਰਾਨ ਡਾਕਟਰਾਂ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀਆਂ ਪਹਿਲਾਂ ਵੀ ਕਾਫੀ ਸਾਰੀਆਂ ਸਰਜਰੀਆਂ ਹੋ ਚੁੱਕੀਆਂ ਨੇ, ਜਿਸ ਦਾ ਕਰਕੇ ਕਿ ਡਾਕਟਰ ਦੀ ਜੋ ਜਾਨ ਹੈ ਉਹ ਹਾਲੇ ਵੀ ਜੋਖਿਮ ਵਿੱਚ ਹੈ। ਦੱਸ ਦਈਏ ਕਿ ਉਸ ਵਕਤ ਉਸ ਕਲੀਨਿਕ ਤੇ ਡਾਕਟਰ ਡਾਕਟਰ ਅਨਿਲ ਕੰਬੋਜ ਦੇ ਕਲੀਨਿਕ ਤੇ, ਹਰਬੰਸ ਨਰਸਿੰਗ ਹੋਮ ਤੇ ਉਹਨਾਂ ਦਾ ਜੋ ਬੇਟਾ ਹੈ ਉਹ ਵੀ ਉੱਥੇ ਮੌਜੂਦ ਸੀ। ਪਰ ਦੱਸ ਦਈਏ ਕਿ ਜੋ ਨਿਸ਼ਾਨੇਬਾਜ਼ ਸੀ, ਉਹਨਾਂ ਵੱਲੋਂ ਜੋ ਨਿਸ਼ਾਨਾ ਸੀ ਉਹ ਸਿਰਫ ਅਨਿਲ ਕੰਬੋਜ ਹੀ ਸਨ ਤੇ ਉਹਨਾਂ ਦਾ ਬੇਟਾ ਇਸ ਵਕਤ ਸੁਰੱਖਿਅਤ ਹੈ। ਦੱਸ ਦਈਏ ਕਿ ਜੋ ਅਦਾਕਾਰ ਤਾਨੀਆ ਹੈ, ਉਹਨਾਂ ਦੇ ਉਹ ਦੂਸਰੇ ਪਿਤਾ ਨੇ। ਦੱਸ ਦਈਏ ਕਿ ਉਹਨਾਂ ਤੇ ਜਾਨਲੇਵਾ ਹਮਲਾ ਕੀਤਾ ਗਿਆ, ਜਿਸ ਦੇ ਚੱਲਦਿਆਂ ਇਹ ਅੱਗੇ ਆਇਆ ਹੈ ਕਿ ਹੋ ਸਕਦਾ ਹੈ ਕਿ ਉਹਨਾਂ ਦਾ ਕੋਈ ਘਰੇਲੂ ਮਸਲਾ ਹੋਏ ਜਾਂ ਇਹ ਵੀ ਕਿਹਾ ਜਾ ਸਕਦਾ ਹੈ ਕਿ ਉਹਨਾਂ ਨੂੰ ਕੋਈ ਜਾਨੋਂ ਮਾਰਨਾ ਚਾਹੁੰਦਾ ਹੈ। ਅਗਰ ਕੋਈ ਉਹਨਾਂ ਨੂੰ ਜਾਨੋਂ ਮਾਰਨਾ ਚਾਹੁੰਦਾ ਹੈ ਤਾਂ ਕਿਉਂ ਮਾਰਨਾ ਚਾਹੁੰਦਾ ਹੈ? ਹੋਰ ਵੀ ਇਹੋ ਜਿਹੇ ਬਹੁਤ ਸਾਰੇ ਸਵਾਲ ਉੱਠ ਕੇ ਇਸ ਵਾਰਦਾਤ ਤੋਂ ਬਾਅਦ ਸਾਹਮਣੇ ਆ ਰਹੇ ਨੇ, ਜਿਸ ਦਾ ਹਾਲੇ ਨਾ ਤਾਂ ਮੀਡੀਆ ਕੋਲ ਤੇ ਨਾ ਪੁਲਿਸ ਪ੍ਰਸ਼ਾਸਨ ਕੋਲ, ਕਿਸੇ ਕੋਲ ਕੋਈ ਜਵਾਬ ਨਹੀਂ ਹੈ। ਦੱਸ ਦਈਏ ਕਿ ਪੁਲਿਸ ਵੱਲੋਂ ਇਹ ਮਾਮਲਾ ਜਾਂਚ ਲਈ ਦਰਜ ਕਰ ਦਿੱਤਾ ਗਿਆ ਹੈ। ਇਸ ਮਾਮਲੇ ਤੇ ਜਾਂਚ ਚੱਲ ਰਹੀ ਹੈ ਤੇ ਉਹਨਾਂ ਦਾ ਜੋ ਹਰਬੰਸ ਨਰਸਿੰਗ ਮੈਡੀਕਲ ਹੈ ਉਸ ਨੂੰ ਇਸ ਵਕਤ ਬੰਦ ਕੀਤਾ ਗਿਆ ਹੈ, ਜਿਸ ਦੇ ਚੱਲਦਿਆਂ ਇਹ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤੇ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦਾ ਹਾਲੇ ਕੋਈ ਵੀ ਜਵਾਬ ਨਹੀਂ ਦਿੱਤਾ ਜਾ ਸਕਦਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ Punjabi Link Media ਨਾਲ। ਧੰਨਵਾਦ।